ਪੰਜਾਬੀ ਗਾਇਕ Singga, ਜੀ ਹਾਂ, ਉਹ ਅਕਸਰ ਹੀ ਕਿਸੇ ਨਾ ਕਿਸੇ ਕਾਰਨਾਂ ਦੇ ਚੱਲਦੇ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਤੇ ਜੇਕਰ ਗੱਲ ਕਰੀਏ ਤਾਂ ਉਹ ਕਈ ਵਾਰ ਕਈ ਮੁੱਦਿਆਂ ਤੇ ਬੇਬਾਕੀ ਦੇ ਨਾਲ ਆਪਣੀ ਰਾਏ ਵੀ ਰੱਖਦੇ ਨੇ। ਹਾਲ ਹੀ ਦੇ ਵਿੱਚ Singga ਨੇ ਆਪਣੇ ਲਾਈਵ ਸੈਸ਼ਨ ਦੌਰਾਨ Karan Aujla ਤੇ ਰਾਕਾ ਵਿਚਾਲੇ ਚੱਲ ਰਹੇ ਵਿਵਾਦ ਨੂੰ ਵੀ ਲੈ ਕੇ ਇੱਕ ਬਿਆਨ ਦਿੱਤਾ। ਦੱਸ ਦਈਏ ਕਿ Karan Aujla ਤੇ ਗਾਇਕ ਰਾਕਾ ਵਿਚਾਲੇ ਹਾਲ ਹੀ ਦੇ ਵਿੱਚ ਵਿਵਾਦ ਸ਼ੁਰੂ ਹੋਇਆ ਸੀ। ਇਹ ਵਿਵਾਦ ਗੀਤਾਂ ਦੀ ਤਰਜ਼ਾਂ ਨੂੰ ਲੈ ਕੇ ਹੋਇਆ ਸੀ। ਜੀ ਹਾਂ, ਇੱਕ ਦੂਸਰੇ ਤੇ ਉਹਨਾਂ ਨੇ ਤਰਜ਼ਾਂ ਨੂੰ ਲੈ ਕੇ ਇਲਜ਼ਾਮ ਲਗਾਏ ਸਨ। ਇਸ ਤੋਂ ਬਾਅਦ ਲਾਈਵ ਆ ਕੇ ਉਹਨਾਂ ਦੋਨਾਂ ਨੇ ਇੱਕ ਦੂਜੇ ਤੇ ਕਾਫੀ ਦੋਸ਼ ਲਗਾਏ ਸੀ ਤੇ ਕਾਫੀ ਕੁਝ ਕਿਹਾ ਸੀ, ਜਿਸ ਤੋਂ ਬਾਅਦ ਇਹ ਮਾਮਲਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਭਖ ਗਿਆ। ਹੁਣ ਇਸ ਸਾਰੇ ਮਾਮਲੇ ਤੇ ਗਾਇਕ Singga ਨੇ ਬਿਆਨ ਦਿੱਤਾ ਹੈ। ਜੀ ਹਾਂ, ਇੱਕ ਸੋਸ਼ਲ ਮੀਡੀਆ ਤੇ ਉਹਨਾਂ ਦੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਇਸ ਬਾਬਤ ਗੱਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਗਾਇਕ Singga ਨੇ ਲਾਈਵ ਆ ਕੇ Karan Aujla ਤੇ ਰਾਕਾ ਦੀ ਚੱਲ ਰਹੀ ਸੋਸ਼ਲ ਮੀਡੀਆ ਕੰਟਰੋਵਰਸੀ ਬਾਰੇ ਬਿਆਨ ਦਿੱਤਾ। ਇਸ ਦੌਰਾਨ ਗਾਇਕ Singga ਨੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਨੂੰ ਵੀ ਯਾਦ ਕੀਤਾ। Singga ਨੇ ਕਿਹਾ ਕਿ ਇੱਕ ਗੱਲ ਕਈ ਦਿਨਾਂ ਤੋਂ ਮੇਰੇ ਦਿਲ ਤੇ ਦਿਮਾਗ ਦੇ ਵਿੱਚ ਘੁੰਮ ਰਹੀ ਹੈ। ਇਸ ਆਪਣੀ ਵੀਡੀਓ ਦੇ ਵਿੱਚ Singga ਨੇ ਸਿੱਧੂ ਮੂਸੇਵਾਲੇ ਦੇ ਕਤਲ ਦੇ ਪਿੱਛੇ ਉਹਨਾਂ ਦੇ ਇਕੱਲੇ ਰਹਿ ਗਏ ਮਾਪਿਆਂ ਬਾਰੇ ਵੀ ਜ਼ਿਕਰ ਕੀਤਾ। ਉਹਨਾਂ Karan Aujla ਤੇ ਰਾਕਾ ਨੂੰ ਕਿਹਾ ਕਿ ਮੇਰੇ ਦੋਵੇਂ ਭਰਾ ਇੱਕ ਰਹੋ, ਲੋਕਾਂ ਦਾ ਕੰਮ ਹੈ ਉਂਗਲਾਂ ਲਾਉਣਾ। ਜੇਕਰ ਸਾਡੀ ਇੰਡਸਟਰੀ ਵਿੱਚ ਅਸੀਂ ਸਾਰੇ ਇੱਕ ਰਹਿੰਦੇ ਤਾਂ ਸ਼ਾਇਦ ਸਿੱਧੂ ਮੂਸੇਵਾਲਾ ਸਾਡੇ ਵਿਚਾਲੇ ਹੁੰਦਾ, ਇਹ ਦਿਨ ਨਹੀਂ ਆਉਣਾ ਸੀ। ਇਸ ਲਈ ਮੇਰੀ ਬੇਨਤੀ ਹੈ ਕਿ ਅਸੀਂ ਸਾਰੇ ਇੱਕ ਰਹੀਏ, ਲੋਕ ਤਾਂ ਮਜ਼ਾ ਲੈਂਦੇ ਨੇ। Singga ਨੇ ਕਿਹਾ ਕਿ ਇਹ ਦੁਨੀਆ ਇੰਜੋਏ ਕਰਦੀ ਹੈ ਤੁਹਾਡੀਆਂ ਲੜਾਈਆਂ, ਬਾਅਦ ਚ ਕੋਈ ਨਹੀਂ ਪੁੱਛਦਾ। ਤੁਸੀਂ ਇੱਕ ਰਹੋ, ਆਪਣੇ ਕੰਮ ਉੱਤੇ ਫੋਕਸ ਕਰੋ, ਤੁਸੀਂ ਦੋਵੇਂ ਚੰਗੇ ਪੜ੍ਹੇ ਲਿਖੇ ਹੋ ਤੇ ਤੁਸੀਂ ਦੁਨੀਆ ਘੁੰਮਿਓ। ਮੇਰਾ ਭਰਾ ਇੱਕ ਰਹੋ, ਦੁੱਖ ਸੁੱਖ 'ਚ ਖੜੇ ਹੋਵੋ ਇੱਕ ਦੂਜੇ ਦੇ। Singga ਨੇ ਅੱਗੇ ਕਿਹਾ ਕਿ ਮੇਰਾ ਤੁਹਾਡੇ ਇਸ ਮਸਲੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ, ਨਾ ਮੇਰਾ ਕੋਈ ਫਾਇਦਾ ਹੈ, ਪਰ ਮੇਰੇ ਦਿਲ 'ਚ ਜੋ ਗੱਲ ਸੀ ਮੈਂ ਆਖ ਦਿੱਤੀ। ਮੇਰੇ ਭਰਾ ਇੱਕ ਰਹੋ ਤੇ ਏਕਤਾ ਰੱਖੋ। ਜੀ ਹਾਂ, ਇਸ ਵੀਡੀਓ ਦੇ ਵਿੱਚ ਗਾਇਕ ਆਪਣੇ ਨਾਲ ਜੁੜੇ ਪੁਰਾਣੇ ਵਿਵਾਦ ਦੀ ਵੀ ਗੱਲ ਕਰਦੇ ਹੋਏ ਸੁਣਾਈ ਦਿੱਤੇ ਸੀ ਤੇ ਪੰਜਾਬੀ ਇੰਡਸਟਰੀ ਦੇ ਕਲਾਕਾਰਾਂ ਨੂੰ ਇੱਕ ਰਹਿਣ ਦਾ ਸੰਦੇਸ਼ ਦਿੰਦੇ ਹੋਏ ਸੁਣਾਈ ਦਿੱਤੇ। ਗਾਇਕ Singga ਦੀ ਇਸ ਵੀਡੀਓ ਨੂੰ ਫੈਨਸ ਕਾਫੀ ਪਸੰਦ ਵੀ ਕਰ ਰਹੇ ਨੇ। ਵੱਡੀ ਗਿਣਤੀ ਵਿੱਚ ਗਾਇਕ ਦਾ ਸਮਰਥਨ ਕਰਦੇ ਹੋਏ ਲੋਕ ਨਜ਼ਰ ਆ ਰਹੇ ਨੇ। Singga ਵਾਂਗ ਹੀ ਕਈ ਫੈਨਸ ਨੇ ਬਾਲੀਵੁੱਡ ਦੇ ਕਲਾਕਾਰਾਂ ਵਿਚਾਲੇ ਆਪਸੀ ਸਾਂਝ ਵਧਾਉਣ ਦਾ ਸਮਰਥਨ ਕੀਤਾ ਹੈ।
ਦਿਮਾਗ 'ਚ ਘੁੰਮੀ ਜਾਂਦੀ ਸੀ। ਆਫਟਰ ਸਿੱਧੂ ਵੀਰੇ ਦੀ ਡੈਥ ਅਸੀਂ ਸਾਰੇ ਜਾਣੇ ਕਿੰਨੇ ਇਮੋਸ਼ਨਲ ਹੋ ਗਏ ਸੀ, ਤੁਹਾਨੂੰ ਪਤਾ ਹੀ ਆ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਵੀਰੇ ਉਹਨਾਂ ਦੇ ਘਰ ਦੇ ਹਾਲਾਤ, ਇੰਨਾ ਕੁਛ ਕਰਕੇ ਕਮਾ ਕੇ ਕੋਈ ਇੱਥੇ ਤੱਕ ਆ ਕੇ। ਤਾਂ ਮੈਂ ਇੱਕ ਗੱਲ ਸੋਚਦਾ ਪਿਆ ਸੀ ਕਿ ਜੇ ਸਾਡੀ ਇੰਡਸਟਰੀ 'ਚ ਏਕਤਾ ਹੋਵੇ ਨਾ, ਜੇ ਅਸੀਂ ਇੱਕ ਹੋਈਏ, ਤਾਂ ਸ਼ਾਇਦ ਮੇਬੀ ਉਹ ਦਿਨ ਨਾ ਆਉਂਦਾ। ਹੁਣ ਕਰਨ ਤੇ ਰਾਕਾ, ਮੈਨੂੰ ਪਤਾ ਲੋਕਾਂ ਨੇ ਉਂਗਲਾਂ ਤਾਂ ਲਾਉਣੀਆਂ ਨੇ। ਹੁਣ ਕਰਨ ਮੇਰਾ ਭਰਾ, ਮੈਨੂੰ ਨਹੀਂ ਪਤਾ ਤੂੰ ਛੋਟਾ ਜਾਂ ਵੱਡਾ, ਪਰ ਤੈਨੂੰ ਪਤਾ ਮੇਰਾ ਭਰਾ, ਦੁਨੀਆ ਸਵਾਦ ਲੈਂਦੀ ਹੈ। ਇਹ ਕਿਸੇ ਨੇ ਗੱਲ ਨਹੀਂ ਬੋਲਣੀ ਮੂਹਰੇ ਆ ਕੇ। ਰਾਕਾ ਤੂੰ ਮੇਰਾ ਛੋਟਾ ਭਰਾ ਹੈ, ਹੁਣ ਇੰਡਸਟਰੀ 'ਚ ਲੋਕਾਂ ਨੇ ਸਵਾਦ ਲੈਣਾ ਹੈ, ਤਾਂ ਮੇਰਾ ਭਰਾ ਇੱਕ ਰਹੋ। ਤੂੰ ਉਹਦੇ ਤੇ ਗਾਣਾ ਉਹਦੇ ਤੇ ਕੱਢ ਦੂਗਾ। ਇਹ ਦੁਨੀਆ ਇੰਜੋਏ ਕਰਨ ਆਈ ਹੈ, ਪਹਿਲਾਂ ਵੀ ਦੇਖ ਹੀ ਲਿਆ ਤੁਸੀਂ, ਫਿਰ ਕੀ ਹੋ ਗਿਆ।
ਬਾਅਦ ਚੋਂ ਕੋਈ ਨਹੀਂ ਪੁੱਛਦਾ ਮੇਰਾ ਭਰਾ। ਆਪਣੇ ਕੰਮ ਤੇ ਫੋਕਸ ਕਰੋ ਮੇਰੇ ਭਰਾ। ਤੁਸੀਂ ਪੜ੍ਹੇ ਲਿਖੇ ਹੋ, ਵਧੀਆ ਫੈਮਿਲੀਜ਼ ਤੋਂ ਬਿਲੋਂਗ ਕਰਦੇ ਹੋ। ਕਰਨ ਮੇਰਾ ਭਰਾ, ਤਾਂ ਦੁਨੀਆ ਘੁੰਮੀ ਆ, ਤੈਨੂੰ ਪਤਾ ਹੀ ਹੈ ਸਾਰਾ ਚੀਜ਼ਾਂ ਦਾ। ਮੇਰਾ ਕੋਈ ਫਾਇਦਾ ਨਹੀਂ ਇਹ 'ਚ, ਬਸ ਜਿਹੜੀ ਚੀਜ਼ ਮੈਨੂੰ ਲੱਗੀ ਬੋਲਣੀ ਚਾਹੀਦੀ ਆ, ਉਹ ਮੈਂ ਬੋਲੀ ਆ ਮੇਰਾ ਵੀਰ। ਇੱਕ ਰਹੋ, ਏਕਤਾ ਰੱਖੋ। ਤੇ ਇੱਕ ਮੇਰੀ ਮਾੜੀ ਜਿਹੀ ਗੱਲ ਹੋਈ ਸੀ ਲਾਈਵ ਤੇ, ਇਮੋਸ਼ਨਲ ਹੋ ਗਿਆ ਸੀ ਮੈਂ। ਉਹ ਲੋਕਾਂ ਨੇ ਪਤਾ ਨਹੀਂ ਕੀ ਕੀ ਬਣਾਤਾ, ਡਰ ਗਿਆ, ਉਹ ਹੋ ਗਿਆ, ਉਹ ਹੋ ਗਿਆ। ਮੈਂ ਵੀ ਕਿਹਾ ਕਾਹਨੂੰ ਕੁੱਤੇ ਬਿੱਲਿਆਂ ਨੂੰ ਜਵਾਬ ਦੇਣਾ।
Subscribe to One India channel and never miss an update.